ਸਾਰਿਆਂ ਨੂੰ ਮੇਰੇ ਵੱਲੋਂ ਸਤਿ ਸ਼੍ਰੀ ਅਕਾਲ। BOPARAI family vlog ਵਿੱਚ ਤੁਹਾਡਾ ਸਵਾਗਤ ਹੈ। ਬੀਬੀ ਨੂੰ ਦੇਖੋ, ਐਨਕਾਂ ਲਾ ਕੇ ਮੈਡਮ ਬਣੀ ਬੈਠੀ ਹੈ ਕਿਤੇ ਜਾਣ ਨੂੰ। ਬੀਬੀ ਕਿੱਥੇ ਚੱਲੀ ਆ?
ਮੈਂ ਮੇਰੀ ਭੈਣ ਦੇ ਪਤੇ ਨੂੰ ਚੱਲੀ ਆ ਭਾਈ, ਇਹ ਉੱਥੇ ਇੱਥੇ ਸੇਰੇ ਸੇਰੇ।
ਸੇਰੇ ਸੇਰੇ ਚੱਲੀ ਆ ਬੀਬੀ ਆਪਣੀ ਛੋਟੀ ਭੈਣ ਦਾ ਪਤਾ ਲੈਣ। ਛੋਟੀ ਹੈ ਨਾ ਕਿ ਵੱਡੀ ਹੈ?
ਨਾ, ਛੋਟੀ ਆ ਮੇਰੇ ਨਾਲ ਤਾਂ।
ਛੋਟੀ, ਬੀਬੀ ਤੋਂ ਛੋਟੀ ਹੈ ਬੀਬੀ, ਸਾਰਿਆਂ ਨਾਲੋਂ ਵੱਡੀ ਆ।
ਟੈਕ ਦਾ ਦੌਰਾ ਪੈ ਗਿਆ, ਟੈਕ ਦਾ ਦੌਰਾ ਪੈ ਗਿਆ ਕੱਲ।
ਹੈ। ਹੋਰ ਉਹਨਾਂ ਨੂੰ ਰਾਤ ਸਾਨੂੰ ਫੋਨ ਆਇਆ ਏ ਵੀ ਅਟੈਕ ਆ ਗਿਆ ਸੀਗਾ ਉਹਨਾਂ ਨੂੰ, ਤਾਂ ਕਰਕੇ ਬੀਬੀ ਅੱਜ ਕਹਿੰਦੀ ਵੀ ਮੈਂ ਤਾਂ ਜਾਊਂਗੀ, ਵੀ ਅੱਜ ਹੀ ਜਾਣਾ ਏ, ਵੀ ਚੱਲੋ ਛੇਤੀ। ਬੀਬੀ ਰਾਤ ਦੀ ਘਬਰਾਈ ਹੋਈ ਤੀ ਵੀ ਫਿਰ ਵੀ ਭੈਣ ਭਾਈਆਂ ਦਾ ਚਾਹੇ ਜਿੰਨਾ ਮਰਜ਼ੀ ਬੁੜਾ ਹੋ ਜੇ, ਹਨਾ ਬੀਬੀ?
ਨਾ ਹੋਰ ਭੈਣ ਭਾਈ ਤਾਂ ਭੈਣ ਭਾਈ ਗੱਲ।
ਭੈਣ ਭਾਈ ਤਾਂ ਭੈਣ ਭਾਈ ਹੁੰਦੇ ਨੇ ਮਰਦੇ ਦਮ ਤੱਕ, ਆਪਣੇ ਆਖਰੀ ਸਾਹ ਤੱਕ, ਹਨਾ?
ਹਾਂ, ਕਰੀਦਾ ਲਹੂ ਆ।
ਦੁੱਖ ਤਾਂ ਹੁੰਦਾ ਹੀ ਹੈ, ਜਦ ਉਹਨਾਂ ਨੂੰ ਕੋਈ ਦੁੱਖ ਹੁੰਦਾ ਸੁਣ ਕੇ ਦੁੱਖ ਤਾਂ ਹੁੰਦਾ ਹੀ ਹੈ, ਹਨਾ?
ਹੋਰ।
ਕਿਉਂਕਿ ਇੱਕ ਐਂਡ ਤੱਕ ਰਿਸ਼ਤਾ ਹੀ ਹੁੰਦਾ ਜਿਹੜਾ ਕੋਈ ਵੀ ਰਹਿੰਦਾ ਹੈ, ਹਨਾ? ਜੇ ਆਪਾਂ ਰਿਸ਼ਤੇ ਨੂੰ ਚੰਗੀ ਤਰ੍ਹਾਂ ਨਿਭਾਈਏ, ਇੱਕ ਰਿਸ਼ਤਾ ਹੀ ਹੈ ਜਿਹੜਾ ਐਂਡ ਤੱਕ ਜਾਂਦਾ ਹੈ, ਹਨਾ?
ਬਸ ਭੈਣ ਭਾਈ ਉਹ ਗਹਿਰ ਜਾਂਦੇ ਨੇ ਜਾਂ ਮੁੱਕ ਜਾਂਦਾ ਬੰਦਾ।
ਨਹੀਂ ਤਾਂ ਪੱਲੇ ਤਾਂ ਕੱਖ ਵੀ ਨਹੀਂ ਰਹਿੰਦਾ। ਇੱਕ ਰਿਸ਼ਤੇ, ਇੱਕ ਪਿਆਰ ਹੀ ਹੁੰਦਾ ਹਨਾ ਭੈਣ ਭਾਈਆਂ ਨਾਲ।
ਬਸ ਬਸ, ਸਭ ਕੁਛ ਉਰੀ ਰਹਿ ਜਾਣਾ।
ਹਾਂ ਚੱਲ,
ਇੱਕ ਕਹਾਵਤ ਨਹੀਂ ਬੰਦੇ ਦੀ ਟਿਕਦੀ।
ਪਰ ਹਾਂ ਕੀ ਕਰੀਏ, ਇਹ ਕਲਯੁੱਗ ਦਾ ਟਾਈਮ ਹੈ।
ਬਸ
ਇੱਕ ਬੰਦੇ ਦਾ ਬਸ ਢਿੱਡ ਨਹੀਂ ਭਰਦਾ, ਹਨਾ? ਨਹੀਂ ਰਿਸ਼ਤੇ, ਹਾਂ
ਮੇਰੀ ਮੇਰੀ ਕਰ, ਮੇਰੀ ਮੇਰੀ ਕਰੇ ਬਿਨਾ ਟਾਈਮ ਨਹੀਂ ਨਿਕਲਦਾ।
ਹੋਰ ਕਿਆ। ਚੱਲ ਹੈ ਤਾਂ ਕੁਛ ਵੀ ਨਹੀਂ ਹੈ, ਕੁਛ ਵੀ ਨਹੀਂ ਹੈ।
ਹੈ ਕੁਛ ਨਹੀਂ ਉਰੇ। ਜੱਗ ਪਰ ਕੁਛ ਨਹੀਂ ਹੈਗਾ।
ਤੇ ਬੀਬੀ ਹੁਣ ਤਿਆਰ, ਉਹ ਚਾਬੀ ਨਹੀਂ ਮਿਲ ਰਹੀ ਅੰਦਰ। ਹੋਰ ਉਹ ਇੱਕ ਮੁੰਡਾ ਕੱਢੀ ਜਾਂਦਾ ਏ।
ਚਾਬੀਆਂ ਰੱਖਣ ਦਾ। ਹੋਰ।
ਆ ਦੇਖੋ ਮੇਰੇ ਛਾਲੇ ਗੋਲੂ ਮਟੋਲੂ ਜਿਹੇ ਹੋ ਗਏ। ਮੈਨੂੰ ਬਹੁਤ ਸਾਰੇ ਕਮੈਂਟ ਆਏ ਤੇ ਕੱਲ੍ਹ ਵਾਲੀ ਵੀਡੀਓ 'ਚ, ਪਰਸੋਂ ਵਾਲੀ 'ਚ, ਕਹਿੰਦੇ ਵੀ ਜਦ ਵੀ ਉਹ ਜਲ ਜਾਂਦਾ ਹੈ ਨਾ ਐਕਣਾ, ਵੀ ਪਾਣੀ ਨਹੀਂ ਲਾਏ ਕਰਦੇ, ਕੋਲਗੇਟ ਲਾਏ ਕਰਦੇ ਆ,
ਖਾਸੀ ਹੋ। ਹਾਂ ਹਾਂ, ਤਾਂ ਹੀ ਪਾਈ ਗਏ ਛਾਲੇ ਪਾਣੀ ਕਰਕੇ।
ਹਨਾ? ਅਸੀਂ ਮੰਨੀ ਜਾਂਦੀਆਂ ਵੀ ਪਾਣੀ ਲਾਏ ਤੇ ਸੈੱਟ ਹੁੰਦੇ ਆ।
ਨਾ ਨਾ, ਉਹ ਜਲਾਟ ਤਾਂ ਪਾਣੀ ਗੱਲ ਬੰਦ ਹੋ ਜਾਂਦਾ, ਪਰ ਜਿਹੜੇ ਛਾਲੇ ਨੇ।
ਨਾ ਜਲਾਟ ਪਾਣੀ ਨਾ ਬੰਦ ਨਹੀਂ ਹੁੰਦਾ, ਜਦ ਤੱਕ ਪਾਣੀ ਸਿੱਟੀ ਜਾਉਂਗੇ ਜਦ ਤੱਕ ਜਲਾਟ ਬੰਦ ਰਹੂਗਾ।
ਹਾਂ,
ਜਦ 2 ਮਿੰਟ ਹੋ ਜੂਗੇ ਪਾਣੀ ਬੰਦ ਕਰੇ ਨੂੰ, ਜਦੇ ਫੇਰ ਚੀਕਾਂ ਪੈਣ ਲੱਗ ਜਾਂਦੀਆਂ ਨੇ।
ਜਦੇ ਫੇਰ ਲੱਗ ਜਾਂਦਾ।
ਜਲਾਟ ਹੈ ਜਿਹੜਾ ਉਹ ਕੋਲਗੇਟ ਨਾਲ ਠੰਡਕ ਪੈਂਦੀ ਹੈ ਅੰਦਰ, ਜਾਂ ਠੰਡਕ ਹੋਊਗੀ ਫੇਰ ਜਲਾਟ ਖਤਮ ਹੁੰਦਾ ਏ। ਬਹੁਤ ਸਾਰਿਆਂ ਦੇ ਕਮੈਂਟ ਆਏ ਤੇ ਬਹੁਤ ਸਾਰੇ ਭੈਣਾਂ ਦੇ ਵੀ ਕੋਲਗੇਟ ਲਾਇਆ ਕਰੋ। ਹੁਣ ਅਗਲੀ ਵਾਰ ਧਿਆਨ ਰੱਖਾਂਗੇ, ਜਦ ਅਗਲੀ ਵਾਰ ਕੋਈ ਜਲੂ ਮੁੱਕੂ,
ਕਾਹਨੂੰ ਜਲਿਆ ਈ।
ਜਦ ਅਗਲੀ ਵਾਰ ਕੋਈ ਹੱਥ ਪੈਰ ਸੜ ਗਿਆ, ਧਿਆਨ ਰੱਖਾਂਗੇ ਵੀ ਭਾਈ ਕੋਲਗੇਟ ਲਾਣਾ, ਹਨਾ? ਤੇ ਮੇਰੇ ਹੁਣ ਤਾਂ ਮੇਰੇ ਇੰਨਾ ਫੇਰ ਦੁਬਾਰਾ ਉਹੀ ਛੱਲ 10 ਸਾਲਾਂ ਕੁ ਬਾਅਦ ਪਈ ਹੈ। 10 ਕੁ ਸਾਲ ਹੋ ਗਏ ਤੇ ਪਈ ਨੂੰ, ਜਦ ਹੱਥ ਪਰ ਪੈ ਗਈ ਤੀ।
ਹਾਂ, ਜਦ
ਐਨੀ ਉਸ ਛੱਲ ਪਈ ਤੀ ਜਿੰਨੀ ਹੁਣ ਪਈ ਤੀ, ਪਰ ਇਸ ਵਾਰ ਬਚ ਗਿਆ, ਪਿਛਲੀ ਵਾਰ ਨਹੀਂ ਬਚਾ ਸਕੀ ਤੀ।
ਇਹ ਪਾਣੀ ਦੀ ਪੈ ਗਈ, ਉਹ ਘੀ ਦੀ, ਉਹ ਘੀ ਦੀ ਪਈ ਤੀ।
ਜਦ ਘੀ ਦੀ ਪਈ ਤੀ, ਹਨਾ ਬੀਬੀ? ਘੀ ਨੇ ਜਲਾਤਾ ਤੀ ਅੰਦਰ ਤੇ।
ਚੱਲ ਬੀਬੀ ਨੂੰ ਮੈਂ ਗੱਲਾਂ ਬਾਤਾਂ 'ਚ ਲੇਟ ਕਰ ਦੇਣਾ ਏ। ਹੁਣ ਬੀਬੀ 11 ਤੇ ਉੱਪਰ ਟਾਈਮ ਹੋ ਗਿਆ। ਸੰਧਾਰਾ ਕੱਢਦਾ ਏ, ਚਾਬੀ ਲੱਭਦੇ ਫਿਰ ਰਹੇ ਬਾਹਰ। ਦੇਖੀ, ਤੈਨੂੰ ਸੁਣਿਆ ਨਹੀਂ? ਨੀ ਚੇਚਨੀ ਜੀਏ, ਨੀ ਚੇਚਨੀ ਜੀ ਕੁੜੀਏ। ਆ ਦੇਖ ਲੋ, ਟੀਵੀ ਕਿਨੀ ਧਿਆਨ ਹੈ ਪਰ ਚਾਬੀ ਨਹੀਂ ਇਹ ਦੱਸ ਰਹੀ। ਸਾਰੀਆਂ ਚਾਬੀਆਂ ਇਹ ਖੋਂਦਾ ਏ, ਇਹ ਖੋਂਦੀ ਏ ਇਹ ਕੁੜੀ, ਇਹ ਕੁੜੀ ਖੋਂਦੀ ਏ ਚਾਬੀਆਂ।
ਕੁੜੀ ਬਣਾਤੀ ਅੱਜ ਫੇਰ।
ਸੋਹਣੀਆਂ ਲੱਗਦੀਆਂ ਨੇ ਆ ਚੁੰਡੀਆਂ ਜੀਆਂ, ਗੁੱਤਾਂ ਜੀਆਂ ਹਨਾ।
ਹੋਰ।
ਵਧੀਆ, ਨਾਲੇ ਖਿੰਡਦੀਆਂ ਨਹੀਂ ਹੈ।
ਫੇਰ ਕੀ ਹੁੰਦਾ ਏ? ਫੇਰ ਕੀ ਹੁੰਦਾ, ਕਰ ਹੀ ਸਕਦੇ ਐਵੇਂ।
ਲੈ ਐ ਕੀ ਹੁੰਦਾ?
ਹਨਾ, ਮੰਮੀ ਕਹੂਗੀ ਹੁਣ ਆ ਕੇ।
ਨਾ ਐ ਕੀ ਹੁੰਦਾ ਏ? ਇਹ ਸਭ ਸੋਹਣਾ ਲੱਗਦਾ ਏ। ਇੱਕ ਅਬ ਯੂਵੀ ਦੀ ਭੈਣ ਵੀ ਤਾਂ ਹੋਣੀ ਚਾਹੀਦੀ ਹੈ ਛੋਟੀ ਜੀ। ਆ ਯੂਵੀ ਦੀ ਭੈਣ ਆ, ਹੱਸ ਰਿਹਾ, ਦੇਖੀ ਹੱਸ ਰਿਹਾ। ਆ ਯੂਵੀ, ਯੂਵੀ ਵੀਰਾ, ਉਹ ਵੀਰ ਜੀ ਆ, ਆ ਦੀਦੀ ਆ ਉਹਦੀ ਛੋਟੀ ਜੀ। ਲਓ ਜੀ, ਮੈਂ ਖਾਣ ਲੱਗੀ ਆ, ਦੁਪਹਿਰ ਦਾ ਵੱਜ ਗਿਆ 1:30, ਬੇਸਣ ਦਾ ਪੂੜਾ। ਮੇਰੀ ਦਰਾਣੀ ਜੀ ਇੱਧਰ ਬੇਸਣ ਦੇ ਪੂੜੇ ਬਣਾ ਰਹੀ ਆ। ਫਿਰ ਮੈਂ ਕਿਹਾ ਚੱਲ ਮੇਰਾ ਵੀ ਬਣਾ ਦੇ ਇੱਕ, ਮੈਨੂੰ ਵੀ ਭੁੱਖ ਲੱਗ ਰਹੀ ਤੀ। ਸੌਸ ਇੱਧਰ ਦਾਲ ਗਰਮ ਕਰੀ ਆ, ਕੜਾਈ ਉਹ ਚੱਕ ਲਈ ਮੈਂ ਛੋਟੀ। ਫਿਰ ਮੈਂ ਕਿਹਾ ਚੱਲ ਕੋਲੀ ਕਾਹਨੂੰ ਲਬੇੜਨੀ ਆ, ਆਹੀ ਲੈ ਜਾਂਦੀ ਆ। ਬੇਸਣ ਦਾ ਪੂੜਾ ਡਾਈਟਿੰਗ 'ਚ ਆਪਾਂ ਖਾ ਸਕਦੇ ਹਾਂ, ਪਰ ਤੇਲ ਘੱਟ ਹੋਵੇ, ਬਹੁਤ ਸਵਾਦ ਲੱਗਦਾ ਏ। ਨੂਨ ਘੱਟ ਵਾ ਥੋੜ੍ਹਾ ਜਿਹਾ, ਦਾਲ ਨਾਲ ਨਹੀਂ ਪਲ ਲੱਗ ਰਿਹਾ। ਚਲੋ ਜੀ, ਮੈਂ ਖਾ ਲਾ ਪੂੜਾ, ਤੁਹਾਨੂੰ ਥੋੜ੍ਹੀ ਦੇਰ ਤੱਕ ਮਿਲਦੀ ਹਾਂ। ਦੁਪਹਿਰ ਦੇ ਵੱਜ ਗਏ 3 ਤੇ ਯੂਵੀ ਦੇ ਬਸ ਆਉਣ ਦਾ ਟਾਈਮ ਹੋ ਗਿਆ, ਬਸ ਆਉਣੇ ਵਾਲਾ ਹੀ ਆ, 5 ਮਿੰਟ ਤਾਈਂ ਆ ਜਾਊਗਾ ਯੂਵੀ। ਤੇ ਬਸ ਉਹਦਾ ਹੁਣ ਸ਼ੇਕ ਜਿਹਾ ਬਣਾ ਕੇ ਰੱਖਣਾ, ਰੋਟੀ ਨਹੀਂ ਅੱਜ ਬਣਾਉਂਦੀ ਕਿਉਂਕਿ ਸ਼ੇਕ ਪੀ ਕੇ ਟਿਊਸ਼ਨ ਵਗ ਜੂਗਾ, ਨਹਾ ਧੋ ਕੇ ਬਾਅਦ ਚ ਨਹਾ ਲੂਗਾ, ਨਹੀਂ ਤਾਂ ਫਿਰ ਨਹਾਉਣ ਦਾ ਵੀ ਟਾਈਮ ਮਿਲਦਾ, ਰੋਟੀ ਦਾ ਵੀ ਟਾਈਮ ਮਿਲਦਾ। ਜੇ ਨਹੀਂ ਇਹ ਦਿਨ ਛੋਟੇ ਹੋ ਗਏ ਫਿਰ ਇੱਕੇ ਚੀਜ਼ ਖਾਂਦੇ, ਜਾਂ ਦੁੱਧ ਵੀ ਹੁੰਦਾ ਜਾਂ ਰੋਟੀ। ਉਹ ਹੁਣ ਸ਼ੇਕ ਜਿਹਾ ਬਣਾ ਕੇ ਦੇ ਦੇਣਾ ਉਹਨੇ, ਰੱਜ ਜਾਣਾ, ਫਿਰ ਟਿਊਸ਼ਨ ਵਗ ਜੂਗਾ। ਹੈ ਮੈਂ ਇੱਧਰ ਹੁਣ ਮਾਸੀ ਉਹਨਾਂ ਦੇ ਅਮਰੂਦ ਦੇਖਣ ਆਈ ਆ, ਅਮਰੂਦ ਤੋੜ ਕੇ ਲੈ ਕੇ ਆਉਂਦੀ ਹਾਂ, ਭੁੱਖ ਲੱਗ ਰਹੀ ਹੈ, ਅਮਰੂਦ ਤੋੜ ਕੇ ਲਿਆ ਕੇ ਖਾਊਂਗੀ ਹੁਣ। ਦੇਖੋ ਮਾਸੀ ਉਹਨਾਂ ਦੀ ਬਾਗਬਾਨੀ ਕਿੰਨੀ ਵਧੀਆ ਹੈ। ਦੇਖੀ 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 ਦੇਖੀ, ਹਰਾਮੀ ਹੋ ਗਿਆ ਤਾਂ ਇਹਨੂੰ ਚੱਕਿਓ ਕਿ ਬਾਗਬਾਨੀ ਦੇਖੋ ਕਿੰਨੀ ਸੋਹਣੀ ਹੈ, ਕਿੰਨੀ ਪਿਆਰੀ ਹੈ,
ਕਿੱਥੇ ਜਾ ਰਹੀ?
ਕਿੰਨੀ ਪਿਆਰੀ ਬਾਗਬਾਨੀ ਹੈ ਨਾ। ਇੱਥੇ ਇੱਥੇ ਤੋਂ ਫੜ ਲਓ।
ਨਿੰਬੂ ਭਰਿਆ ਪਿਆ ਹੈ ਨਾ।
ਹਾਂ ਛੱਡ ਅਬੂ, ਮੱਧ ਨਾ ਦੇਈ ਕੁਛ, ਇੱਥੇ ਤੇ ਫੜ ਲਓ ਸਭ।
ਐ ਗੋਦੀ ਚੱਕ ਲੈ ਫਿਰ।
ਆਉਣੇ ਹੈ।
ਉਰੀ ਖੜ ਜਾ ਪੁੱਤ।
ਮੇਰੇ ਇੱਕ ਪੈਰ 'ਚ ਚੱਪਲ ਹੈ, ਇੱਕ 'ਚ ਬੂਟ ਹੈ। ਦਿਖ ਰਹੀ ਹੈ ਮੈਂ?
ਹਾਂ।
ਇੱਕ ਪੈਰ 'ਚ ਚੱਪਲ ਹੈ, ਇੱਕ 'ਚ ਬੂਟ ਹੈ। ਕਈ ਮੈਨੂੰ ਪਾਗਲ ਸਮਝਦੇ ਹੋਣੇ, ਪਰ ਮੇਰੇ ਛਾਲੇ ਹੋਏ ਪਏ ਆ। ਬੂਟ ਨਹੀਂ ਮੈਂ ਪਾ ਸਕਦੀ, ਚੱਪਲ ਪਾ ਸਕਦੀ ਹਾਂ।
ਓਏ ਓਏ।
ਭੁੱਖ ਮਿਟਾਉਣ ਲਈ ਅਮਰੂਦ ਖਾਧੇ ਜਾ ਰਹੇ
ਉਹ ਕਿੱਧਰ ਲੰਘ ਹੋ ਗਿਆ?
ਕਿੱਥੇ ਗਿਆ?
ਉਹ ਜਾ ਰਿਹਾ ਉਧਰ।
ਆ ਰਹੀ ਹੈ,
ਬਸ ਉਹ ਭੱਜ ਗਿਆ, ਉਹ ਦੇਖ।
ਆ ਰਹੀ।
ਕੱਚੇ ਹੋਣੇ ਹੋਰ।
ਤਿੰਨ ਮਿਲ ਗਏ।
ਉਹ ਗਿਆ ਉਧਰ, ਲੰਘ ਗਿਆ।
ਕਿੱਥੇ
ਉਹ ਪਰਾਂ ਭੱਜ ਗਿਆ।
ਕਿੱਥੇ ਆ?
ਉਹ ਲੰਘ ਗਿਆ ਉਧਰ।
ਹਾਏ ਹਾਏ,
ਕੱਟਦਾ।
ਨਾ ਨਾ, ਚਲਾਈ ਰੱਖੋ। ਸਾਰਿਆਂ ਨੂੰ ਪਤਾ ਇਹ ਉਹ ਤਾਂ ਭੱਜ ਗਿਆ। ਆ ਜਾਓ, ਤਿੰਨ ਅਮਰੂਦ ਮਿਲ ਗਏ।
ਮਗਰ ਆਵਾਂ।
ਆ ਜਾਓ ਆ ਜਾਓ। ਕਿੱਥੇ ਭੱਜ ਗਿਆ? ਕਿੱਥੇ ਗਿਆ?
ਉਧਰ ਲੰਘ ਗਿਆ ਪਰਾਂ।
ਉਹ ਅੰਦਰ ਵੜ ਗਿਆ। ਉੱਪਰ ਚੈੱਕ ਕਰੋ, ਮੂਹਰੇ ਉਂਗਲੀ ਆ ਰਹੀ ਹੈ।
ਨਾ, ਉਂਗਲੀ ਨਹੀਂ ਹੈਗੀ। ਉਹ ਵੜ ਗਿਆ।
ਹਰਪ੍ਰੀਤ ਉਹਨਾਂ ਦਾ ਗੇਟ ਖੋਲ ਰਿਹਾ। ਕੋਈ ਨਹੀਂ ਹੈਗਾ ਪੁੱਤ, ਚੱਲ ਚੱਲੀਏ।
ਲੈਣ ਵਗ ਗਏ। ਲੈਣ ਵਗ ਗਏ।
ਕੋਈ ਨਹੀਂ, ਇਹ ਤਾਂ ਆਪਣੇ ਆਪ ਖੇਡਣ ਆ ਜਾ ਕਰੂਗਾ ਨਾ ਇਹਨਾਂ ਦੇ।
ਚੱਕ ਲੈ।
ਉਹ ਤਾਂ ਅੰਨਾ ਸੁੱਕਰ ਆ ਨਾ ਭੰਨੇ ਕਮਲੇ। ਚੱਲ ਚੱਲ ਚੱਲੀਏ ਪੁੱਤ, ਸ਼ਾਮ ਨੂੰ ਆ ਜੀ, ਸ਼ਾਮ ਨੂੰ ਆ ਜੀ।
ਅੱਜ ਹੈ ਨਹੀਂ ਘਰੇ ਇਹਨਾਂ ਦੇ ਕੋਈ ਵੀ।
ਇਹ ਤਾਂ ਆਪੇ ਖੇਡਣ ਭੱਗ ਜੇ ਕਰੂਗਾ ਹਨਾ।
ਲੈਣ ਗਏ। ਹੂੰ।
ਚੱਲ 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 ਚੱਲ, ਨਾ ਚੱਲ ਚੱਲੀਏ, ਚੱਲ ਪੁੱਤ।
ਹਰੇ ਚੀਕੂ ਲੱਗੇ ਇਹਨਾਂ ਦੇ ਹਨਾ।
ਬੜੇ ਬੜੇ ਨੂੰ ਇਹ ਮੁੰਡਾ ਦੇਖੀ ਟਿਕਦਾ ਹੀ ਨਹੀਂ, ਸਪੂਲ ਹੀ ਮੁਖ ਭੱਜਦਾ ਫਿਰੀ ਜਾਂਦਾ ਏ। ਹਾਂ, ਆ ਸੰਗਤਰਾ ਲੱਗ ਰਿਹਾ ਏ, ਉਹ ਪਰਾਂ ਚੀਕ ਲੱਗ ਰਿਹਾ ਹਨਾ, ਉਹ ਨਿੰਬੂ।
ਹਾਂ, ਚੀਕੂ ਲੱਗਣ ਨੀ ਲੱਗੇ ਹਲੇ।
ਹਾਂ, ਮੇਰੀ ਉਹ ਉੱਥੇ, ਮੈਂ ਉੱਥੇ ਖੜ ਜੂ, ਮੇਰੀ ਫੋਟੋ ਖਿੱਚ।
ਲਈ।
ਤਿੰਨ ਅਮਰੂਦ ਮਿਲ ਗਏ, ਅਮਰੂਦ ਲੈ ਕੇ ਚਲੋ ਚੱਲੀਏ।
ਇੱਕ ਸੰਤਰਾ ਲੱਗਿਆ ਵਾ ਇਹਨਾਂ ਦੇ।
ਹਾਂ, ਹੌਲੀ ਹੌਲੀ ਲੱਗਣਗੇ,
ਤਾਰ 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 ਤਾਰ।
ਬਚਾ ਕੇ ਜਾਈ। ਗੇਟ ਖੋਲ ਕੇ ਖੜ ਗਿਆ, ਦੱਸ ਵੀ ਉਹ ਤੈਨੂੰ ਖੇਡਣ ਨੂੰ ਮਿਲਣਗੇ ਹੁਣ? ਸਾਰੇ ਸਕੂਲ ਗਏ ਹੋਏ ਨੇ, ਹੁਣ ਆ ਕੇ ਮਿਲਣਗੇ ਤੈਨੂੰ, ਹਨਾ ਬਾਬੂ? ਆ ਕੇ ਮਿਲਣਗੇ। ਮਾਂ
ਆ ਲੈ ਭੱਜਿਆ।
ਲਓ ਜੀ, ਟਾਈਮ ਹੋ ਗਿਆ 5:30 ਦਾ ਤੇ ਚੁੱਲ੍ਹਾ ਦੇਖੋ ਸਾਡਾ ਵਿਹਲਾ ਪਿਆ ਬਿਲਕੁਲ।
ਬੀਬੀਆਂ ਨੀ ਲੈਣੀਆਂ ਨੇ।
ਆਂਦੇ ਹੋਏ
ਹਾਂ।
ਆਂਦੇ ਹੋਏ ਫੋਨ ਕਰ ਦਿੰਦੀ, ਕਿਆ ਪਤਾ ਹਜੇ ਰਸਤੇ 'ਚ ਆ ਰਹੇ ਹੁਣ।
ਔਰ ਕਾ ਭਾਜੀ ਲਿਆਇਓ, ਭਾਜੀ ਲੈਣ ਲਓ।
ਕਾਦੀ?
ਕੋਈ ਮਰਜ਼ੀ ਲਿਆਓ ਵੇਖ ਕੇ।
ਗਾਜਰਾਂ ਦੀ।
ਗਾਜਰਾਂ ਮਿਲ ਗਿਆ, ਗਾਜਰਾਂ ਲਿਆਓ ਜਿਹੜੀ ਮਰਜ਼ੀ।
ਲੋ ਜੀ, ਟਾਈਮ ਹੋ ਗਿਆ 5:30 ਦਾ ਤੇ ਚੁੱਲ੍ਹਾ ਇੱਧਰ ਦੇਖੋ ਵਿਹਲਾ ਪਿਆ। ਤੜਕਾ ਹਜੇ ਸਾਗ ਨੂੰ ਲਾਉਣਾ ਏ ਪਿਆਜ਼ਾਂ ਦਾ, ਪਿਆਜ਼ ਚੀਰੇ ਪਏ ਆ।
ਮੱਕੀ ਦੇ ਬਣਾਉਣੀ ਆ।
ਮੱਕੀ ਨਹੀਂ ਬਣਾਉਣੀ ਆ।
ਫਿਰ ਕਣਕ ਦੀਆਂ ਕਿੱਥੇ ਵਧੀਆ ਲੱਗਦੀਆਂ ਹੁਣ ਮੱਕੀ ਦੀ ਰੋਟੀ। ਇਹ ਕਿ ਇਹ ਕਈਆਂ ਦਾ ਕਮੈਂਟ ਆਉਂਦਾ ਹੈ, ਕਈ ਭੈਣਾਂ ਦਾ, ਵੱਡਿਆਂ ਦਾ ਵੀ ਛੋਟਿਆਂ ਦਾ ਵੀ, ਵੀ ਤੁਹਾਡੀ ਮੰਮੀ ਕਿੰਨੇ ਸੋਹਣੀਆਂ ਰੋਟੀਆਂ ਲਾਉਂਦੀ ਆ, ਤੁਸੀਂ ਵੀ ਸਿੱਖੋ। ਆਉਂਦੀਆਂ ਨੇ ਜੀ ਸਾਨੂੰ, ਮੈਨੂੰ ਆਉਂਦੀਆਂ ਨੇ, ਪਰ ਐਂ ਵੀ ਮੈਂ ਥੋੜ੍ਹੀ ਸਲੋਅ ਲਾਉਂਦੀ ਹਾਂ, ਜਿਵੇਂ ਮੈਂ ਪਹਿਲਾਂ ਵੀ ਦੱਸਿਆ ਹੋਇਆ ਵੀ ਮੱਕੀ ਦੀ ਰੋਟੀ ਹੈ ਜਿਹੜੀ ਉਹ ਮੈਂ ਇੱਕ ਇੱਕ ਬਣਾਉਂਦੀ ਹਾਂ ਅਤੇ ਮੰਮੀ ਪਾ ਦਿੰਦੀ ਆ ਤਾਂ ਤਵੀ 'ਤੇ ਤਿੰਨ ਤਿੰਨ, ਮੈਂ ਇੱਕ ਇੱਕ ਬਣਾਉਂਦੀ ਹਾਂ। ਨਾਲ ਲੱਗਦੀ ਬਣਾ ਤਾਂ ਦਿੰਦੀ ਹਾਂ, ਜਾਂ ਕਦੇ ਵੀ ਐਮਰਜੈਂਸੀ ਗੈਸ 'ਤੇ ਲਾਉਣੀ ਹੁੰਦੀ ਆ ਜਾਂ ਇੱਕ ਇੱਕ ਰੋਟੀ ਲਾਉਣੀ ਹੁੰਦੀ ਆ ਜਾਂ ਸਾਰੇ ਗਏ ਵੇ ਹੁੰਦੇ ਆ ਪਿੱਛੇ 'ਤੇ ਰੋਟੀ ਲਾਉਣੀ ਹੁੰਦੀ ਆ, ਫਿਰ ਮੱਕੀ ਦੀ ਉਹ ਮੈਂ ਹੀ ਲਾ ਲਾ ਲੈਂਦੀ ਹਾਂ, ਕਿਉਂਕਿ ਉਸ ਟਾਈਮ ਫਿਰ ਘੱਟ ਮੈਂਬਰ ਹੁੰਦੇ ਆ, ਫਿਰ ਇੱਕ ਇੱਕ ਮੈਂ ਬਣਾ ਦਿੰਦੀ ਹਾਂ। ਫਿਰ ਯਾਨੀ ਕਿ ਹੁਣ ਜਦ ਸਾਰੀ ਫੈਮਿਲੀ ਹੁੰਦੀ ਹੈ ਫਿਰ ਫਟਾਫਟ ਰੋਟੀ ਬਣਾਉਣੀ ਹੁੰਦੀ ਹੈ ਨਾ ਜਿਹੜੀ ਮੱਕੀ ਦੀ ਹੁੰਦੀ ਆ, ਉਹ ਫਿਰ ਮੇਰੇ ਤੋਂ ਹੌਲੀ ਹੌਲੀ ਬਣਦੀ ਆ, ਫਿਰ ਇਸ ਕਰਕੇ ਮੈਂ ਬਣਾਉਂਦੀ ਨਹੀਂ। ਮੰਮੀ ਦਾ ਹੱਥ ਜਿਹੜਾ ਹੈ ਉਹ ਜ਼ਿਆਦਾ ਮਤਲਬ ਰਫਤਾਰ ਜ਼ਿਆਦਾ ਆ ਹੱਥ ਦੀ, ਤਾਂ ਕਰਕੇ ਫਿਰ ਉਹੀ ਬਣਾ ਦਿੰਦੇ ਨੇ, ਫਿਰ ਅਸੀਂ ਖਾ ਲੈਂਦੇ ਹਾਂ ਸਾਰੇ। ਬਸ ਹੁਣ ਹਨੇਰਾ ਹੋ ਰਿਹਾ, ਮੈਂ ਬੀਬੀ ਨੂੰ ਫੋਨ ਕਰਦਾ, ਬੀਬੀ ਉਹਨਾਂ ਨੂੰ, ਤਾਂ ਕਿ ਆਉਂਦੇ ਹੋਏ ਉਹ ਸਬਜ਼ੀ ਲਿਆਉਣ, ਹਜੇ ਤੱਕ ਆਏ ਨਹੀਂ, ਲੇਟ ਹੋ ਗਏ। ਕਰਦੀ ਹਾਂ ਹੁਣ ਉਹਨਾਂ ਨੂੰ ਫੋਨ ਬੀਬੀ ਆਪਣੀ।
ਕਹਿੰਦੇ ਹਜੇ ਤੁਰਨਾ,
ਹਲੇ ਤੁਰਨਾ ਹੈ।
ਆਕੜ ਬੈਠੇ ਐ।
ਫਿਰ ਹੁਣ ਤੁਰਿਆ ਨੀ ਜਾਂਦਾ ਕਿ ਹਨੇਰਾ ਨਹੀਂ ਹੋ ਗਿਆ?
ਹਨੇਰਾ ਹੋ ਗਿਆ, ਮੈਂ ਦੱਸਿਆ ਤਾਂ ਫਿਰ ਮੈਂ ਤਾਂ ਕਹਿਤਾ ਵੀ ਸਬਜ਼ੀ ਲਿਆਇਓ ਆਂਦੇ ਹੋਏ ਬਸ।
ਤੁਰਨਾ ਹੈ। ਜਾ ਭਾਈ ਰਹਿ ਜਾਓ ਕਹਿ।
ਹੁਣ ਰਹਿਣਗੇ ਥੋੜਾ।
ਤੁਰਨਾ ਹੈ। ਘਰ ਪਾ ਲਓ ਨਾ ਇੱਥੇ ਫਿਰ ਹੁਣ।
ਦੇਖੋ ਗਾਲਾਂ ਪੈ ਰਹੀਆਂ ਨੇ ਬੀਬੀ ਉਹਨਾਂ ਨੂੰ।
ਤੁਰਨਾ ਹੈ। ਹਲੇ ਗੱਲਾਂ ਪੂਰੀਆਂ ਨਹੀਂ ਹੋ ਗਈਆਂ ਤੜਕੇ 11 ਵਜੇ ਤੋਂ ਲੱਗੇ ਹੋ।
ਚਾਹ ਪੀ ਰਹੇ ਆ ਕਹਿੰਦੇ, ਚਾਹ ਪੀ ਕੇ ਬਸ ਖੜੇ ਹੁੰਦੇ ਆ।
ਕਾਹਨੂੰ
ਹੈਂ?
ਕਾਹਨੂੰ ਖੜੇ ਹੋਣਾ ਕਾ?
ਨਾ ਫਿਰ ਚਾਹ ਹੁਣ ਤਾਂ ਚਾਹ ਤਾਂ ਫਿਰ ਬੈਠ ਕੇ ਹੀ ਪੀ ਹੋਊਗੀ।
ਤੜਕੇ ਲਗੇ ਨਾਲੇ ਕਹਿੰਦੇ ਅਸੀਂ ਜਾਂਦੇ ਨਹੀਂ ਕਿਤੇ। ਬੀਬੀ ਨੂੰ ਛੱਡ ਆਉਂਦਾ, ਦਵਾਈ ਲੈ ਜਾਂਦੀ ਆਪਦੀ।
ਚਾਹ ਪੀ ਰਹੇ ਆ ਕਹਿੰਦੇ ਬੈਠ ਕੇ, ਚਾਹ ਪੀ ਕੇ ਖੜੇ ਹੁੰਦੇ ਆ ਕਹਿੰਦੇ।
ਨਹੀਂ, ਮੈਂ ਦਵਾਈ ਦਵਾਈ ਲੈ ਜਾਂਦੀ, ਰਹਿ ਆਉਂਦੀ।
ਹੋਰ ਕਿਆ, ਛੱਡਿਆ ਨਹੀਂ ਤੀ।
ਹਾਂ,
ਹੁਣ ਹਨੇਰਾ ਹੋ ਗਿਆ, ਹੁਣ ਆਂਦੇ ਆਂਦੇ ਉਹਨਾਂ ਹਨੇਰਾ ਹੋ ਜਾਣਾ। ਹੁਣ ਚਾਹ ਪੀਣ ਲੱਗਿਆ, ਫਿਰ ਗੱਲਾਂ ਵੀ ਤਾਂ ਮਾਰਨਗੇ ਹੁਣ।
ਜੇ ਬੀਬੀ ਨੇ ਰਹਿਣਾ ਸੀ, ਬੀਬੀ ਰਹਿ ਜਾਂਦੀ, ਆਦੀ ਗੋਲੀਆਂ ਲੈ ਜਾਂਦੀ ਚੱਕ ਕੇ, ਕੱਲ ਨੂੰ ਛੱਡ ਜਾਂਦਾ ਆਪੇ।
ਹੋਰ ਖਬਰਾਂ ਕੀ ਕਿੱਥੇ ਕਿੱਥੇ ਸਾਰੀ ਰਿਸ਼ਤੇਦਾਰੀਆਂ 'ਚ ਕਿੰਨਾ ਕਿੰਨਾ ਦੇ ਘਰਾਂ ਗਏ ਤੇ ਫਿਰ ਟਾਈਮ ਲੱਗਿਆ ਹੋਣਾ।
ਨਾਲ ਬੀਬੀ ਦਾ ਫਿਰ ਤੁਰ ਵੀ ਉੱਠ ਉੱਠਦੀ ਨੀ ਛੇਤੀ, ਕਿਸੇ ਗੱਲੀ ਲੱਗ ਗਈ।
ਹੁਣ ਨਹੀਂ ਉੱਠਦੀ ਬੀਬੀ, ਐ ਨਹੀਂ ਪਤਾ ਵੀ ਰਾਤ ਨੂੰ ਆਵੇ ਹੁਣ 7-8 ਵਜੇ ਤੱਕ।
ਬਿਮਾਰ ਹੋ ਜੂਗੀ ਹੁਣ ਆਉਂਦੀ ਹੋਈ, ਆਉਂਦੀ ਹੋਈ ਮੋਟਰਸਾਈਕਲ ਤੇ ਬਿਮਾਰ ਹੋ ਜੂਗੀ।
ਹੈਂ, ਸਾਰੀ ਵੀਡੀਓ ਦੀ ਪੱਟੀ ਮਿਸ ਕਰਤੀ, ਮੂਰੇ ਨਿੱਕਰ ਖੋਲੀ ਖੜਾ ਤਾਂ ਹੈ।
ਆਬੂ ਨੇ
ਮੈਂ ਟੀਵੀ ਲਾ ਕੇ ਬੈਠ ਜੂ। ਦੋਜੀ ਦੇ ਆਉਣ ਦਾ ਵੀ ਟਾਈਮ ਹੋ ਗਿਆ।
ਦੁੱਧ ਮਿਲਦਾ।
ਹਾਂ, ਮਿਣ ਦੋ।
ਤੇ ਵੀ ਅੱਜ ਡੱਬੂ ਫੂਕ ਹੋ ਗਿਆ ਫੇਰ ਦੁਬਾਰਾ।
ਹਾਂ,
ਮੇਰੇ ਤੇ ਵੀ ਅੱਜ ਇੱਕ ਡੱਬੂ ਫੂਕ ਹੋ ਗਿਆ।
ਇਹ ਹੁਣ ਮੰਨ ਗਿਆ।
ਪਾਣੀ ਪਾ ਕੇ ਬਾਹਰ ਧਰਿਆ ਪਿਆ ਏ। ਮੈਂ ਜੀਰੇ ਵਾਲਾ ਥੋੜਾ ਜਿਹਾ ਪਾਣੀ ਗਰਮ ਕਰਨੇ ਧਰਿਆ ਤਾਂ ਮੈਂ ਟੀਵੀ ਮੂਹਰੇ ਬੈਠ ਗਈ।
ਉਹ ਜੋ ਪਾਉਂਦੀ।
ਉਹ ਜਦ ਮੈਂ ਸੋਚ ਉਹਦੀ ਜੀਰੇ ਦੀ ਨਾ ਕੜਕੜ ਕੜਕੜ ਦੀ ਆਵਾਜ਼ ਸੁਣੀ।
ਹਾਂ, ਆਓ ਪਾ ਦੇ, ਆਓ ਪਾ ਦੇ। ਹਾਂ, ਹੂੰ,
ਮੇਰੀ ਗੱਲ ਤਾਂ ਸੁਣੋ, ਜੀਰੇ ਦੀ ਕੜਕੜ ਦੀ ਆਵਾਜ਼ ਸੁਣੀ, ਮੈਂ ਕਿਹਾ ਅਬੂ ਪਤਾ ਨਹੀਂ ਕਿਆ ਛੇੜ ਰਿਹਾ। ਮੈਨੂੰ ਐ ਤਾਂ ਵੀ ਅਬੂ ਖਲਾਰਾ ਪਾਈ ਬੈਠਾ ਏ, ਵੀ ਲਿਫਾਫੇ ਲਫੂਫੇ ਜੇ ਖੰਡਾਈ ਬੈਠਾ ਏ। ਮੈਨੂੰ ਆਵਾਜ਼ ਲਿਫਾਫਿਆਂ ਦੀ ਆਈ। ਜਦ ਦੇਖਿਆ ਰਸੋਈ 'ਚ ਧੂੰਆਂ ਉੱਠਿਆ ਪਿਆ, ਜੀਰਾ ਕੜਕੜ ਕਰ ਰਿਹਾ। ਮੈਂ ਕਿਹਾ ਉਹ ਤੇਰੀ, ਫੇਰ ਅੱਜ ਉਹੀ ਕੰਮ ਹੋ ਗਿਆ ਦੁਬਾਰਾ।
ਉਹ ਹਾਂ, ਉਹ ਪਾ ਦੇ ਪਾਣੀ ਚੋਂ ਕੱਢ ਕੇ।
ਹਾਰਪਿਕ ਪਾ ਕੇ ਆਵਾਂ? ਹਾਰਪਿਕ ਤਾਂ ਫਿਰ ਹੈ ਨਹੀਂ, ਖਤਮ ਹੋਇਆ ਵਾ। ਇੱਧਰ ਬਾਥਰੂਮ 'ਚ ਹੈਗਾ।
ਦੇਖੀ ਭਲਾ ਹੈਗਾ।
ਆ ਲਓ ਜੀ, ਦੇਖੋ ਮੇਰੇ ਤੋਂ ਅੱਜ ਇੱਕ ਡੱਬੂ ਫੂਕ ਗਿਆ। ਮੈਂ ਨਾ ਪਾਣੀ ਗਰਮ ਧਰਿਆ ਹੋਇਆ ਤਾਂ ਜੀਰੇ ਵਾਲਾ ਉਹ ਪੀਣ ਵਾਸਤੇ ਰੀਝਣਾ। ਮੈਂ ਕਿਹਾ ਚੱਲ ਠੰਡਾ ਹੋਏ ਤੇ ਪੀਉਂਗੀ। ਉਹ ਮੈਂ ਟੀਵੀ ਮੂਹਰੇ ਬੈਠ ਗਈ ਤਾਂ ਬਸ ਸਾਰਾ ਡੱਬੂ ਦੇਖੋ ਕਾਲਾ ਹੋ ਗਿਆ ਵਿਚਾਰਾ। ਅੰਨਾ ਸ਼ੁਕਰ ਬਚ ਗਿਆ, ਆਲੇ ਦੁਆਲੇ ਤੇ ਨਹੀਂ ਹੋਇਆ, ਨਹੀਂ ਅੱਗੇ ਵਾਂਗੂ ਇੱਕ ਦੋ ਵਾਰੀ ਤਾਂ ਜ਼ਿਆਦਾ ਹੀ ਫੂਕਤਾ ਤੀ। ਸਾਡੇ ਦਰਾਣੀ ਜਠਾਣੀ ਤੋਂ ਡੱਬੂ ਬਹੁਤ ਫੂਕਦੇ ਨੇ ਤੇ ਮੰਮੀ ਕਹਿੰਦੀ ਹੁਣ ਹਾਰਪਿਕ ਪਾ ਕੇ ਰੱਖ ਦੇ ਵੀ ਫਿਰ ਉਹ ਹੋ ਜਾਊਗਾ, ਮਾਂਜਣਾ ਸੌਖਾ ਹੋ ਜਾਊਗਾ, ਨਹੀਂ ਤਾਂ ਫਿਰ ਮੰਮੀ ਨੂੰ ਇਹ ਵਿਚਾਰੀ ਨੂੰ ਹੱਥ ਘਸਾਣੇ ਪੈਂਦੇ ਆ। ਸਾਰੇ ਦੱਸਿਓ ਵੀ, ਕਿਉਂਕਿ ਤੁਸੀਂ ਜੇ ਜ਼ਿਆਦਾਤਰ ਕਮੈਂਟਾਂ 'ਚ ਵਧੀਆ ਟ੍ਰਿਕਾਂ ਹੁੰਦੀਆਂ ਨੇ ਤੁਹਾਡੀਆਂ ਸਾਰੀਆਂ। ਜਿਵੇਂ ਪਹਿਲਾਂ ਤੁਸੀਂ ਦੱਸਿਆ ਤਾਂ ਵੀ ਜਦ ਵੀ ਕੋਈ ਜਲੇ ਕੋਲਗੇਟ ਪਾਇਆ ਕਰੋ। ਹੁਣ ਡੱਬੂ ਦੇ ਤਾਂ ਕੋਲਗੇਟ ਲਾ ਨਹੀਂ ਸਕਦੇ, ਹੁਣ ਇਹਦੇ ਹਾਰਪਿਕ ਵੀ ਯੂਜ਼ ਕਰਨਾ ਸਹੀ ਹੁੰਦੀ ਹੈ ਟ੍ਰਿਕ। ਇਹ ਮੇਰੀ ਸਾਸੂ ਮਾਂ ਦੀ ਟ੍ਰਿਕ ਆ। ਕਿੱਥੇ ਜਾਣ ਨੂੰ ਤਿਆਰ ਹੋ ਰਿਹਾ ਹੈ?
ਹੈਂ? ਬਸ ਸ਼ਾਮ ਨੂੰ ਪਾਉਂਦਾ ਕੱਪੜੇ।
ਮੈਂ ਤਾਂ ਇਹਦੇ ਕਦੇ ਪਾਏ ਵੇ ਨੀ ਦੇਖੇ ਸ਼ਾਮ ਨੂੰ।
ਰੋਜ਼ ਪਾਉਂਦਾ, ਅੱਜ ਛੇਤੀ ਪਾਤੇ, ਅੱਗੇ ਲੇਟ ਪਾਉਂਦੇ ਆ। ਇੱਕ ਦਿਨ ਛੱਡ ਕੇ ਨਹੀਂ ਪਾਉਂਦੇ, ਤੀਏ ਦਿਨ।
ਹਾਂ, ਠੰਡ ਹੈ ਨਾ।
ਕੱਲ ਕੱਲ ਨਹਾ ਲਿਆ ਸਿਰ, ਕੱਲ ਨਹਾ ਲਿਆ ਸਿਰ।
ਯੂਵੀ ਨੂੰ ਸਕੂਲ ਤੇ ਆ ਕੇ ਨਲਾ ਦਿੰਦੇ ਆ। ਯੂਵੀ ਸੱਚ ਟੋਪੀ ਤਾਂ ਨਹੀਂ ਲੈ ਕੇ ਗਿਆ ਤਾਂ ਨਾ ਜਰਾਬਾਂ ਪਾ ਕੇ ਗਿਆ ਨਾ?
ਉਹ ਲੈ ਗਿਆ ਤਾਂ ਉੱਪਰ ਵਾਲੀ।
ਨਾ ਜਰਾਬਾਂ ਤਾਂ ਨਹੀਂ ਪਾ ਕੇ ਗਿਆ ਨਾ ਪੈਰਾਂ 'ਚ?
ਜਰਾਬਾਂ ਦਾ ਨਹੀਂ ਦੇਖਿਆ, ਉਹ ਤਾਂ ਲੈ ਰੱਖੀ ਸੀ ਪਰ ਉਹਨੇ ਟਰੈਕ ਸੂਟ ਵਾਲੀ।
ਇੱਕ ਵਿਚਾਰੇ ਦਾ ਬੂਟਾਂ ਵਾਲਾ ਭਾਈ ਨਹੀਂ ਆ ਰਿਹਾ, ਠੰਡ ਹੋ ਗਈ, ਬੂਟ ਨਹੀਂ ਮਿਲ ਰਹੇ।
ਉਹ ਟੋਪੀ ਤੋਂ ਉੱਪਰ ਵਾਲੀ ਲੈ ਲਈ ਤੇ ਉਹਨੇ ਟਰੈਕ ਸੂਟ ਵਾਲੀ।
ਹਾਂ, ਅੱਛਾ, ਮੇਰੇ ਯਾਦ ਹੀ ਨਹੀਂ ਰਿਹਾ।
ਹਾਂ। ਨਾ ਲਈ ਹੋਈ ਤੀ।
T T T T T T T T ਹਾਂ ਟੂ
ਮੈਂ ਕਿਹਾ ਤੇਰਾ ਸੂਟ ਲਿਆ ਜਾਂ ਤੂੰ ਅੰਦਰੋਂ ਵੜਨ ਲੱਗੀ ਆ?
ਟੂ ਹੋ ਹੋ। ਸਵੇਰੇ ਗਾਜਰਾਂ ਦੀ ਸਬਜ਼ੀ ਬਣਾਉਣੀ ਆ ਨਾ।
ਹਾਂ, ਗਾਜਰਾਂ ਦੀ।
ਹਾਂ, ਅੱਜ ਬੀਬੀ ਹੋਣੀ ਲੇਟ ਹੋ ਗਏ, 7 ਵਜੇ ਆਏ ਆ। ਆਂਦੇ ਹੋਏ ਲੈ ਕੇ ਆਏ ਆ ਗਾਜਰਾਂ, ਗਾਜਰਾਂ ਮੰਗਾਈਆਂ ਦੀਆਂ।
ਹੋਰ ਹਨੇਰਾ ਹੋ ਗਿਆ ਸਗੋਂ, ਰੋਟੀ ਨੂੰ ਵੀ ਹਨੇਰਾ ਹੋ ਗਿਆ ਤੇ ਆਪਣੀ ਨੂੰ।
ਟੀ ਹੋਰ
ਉਹ ਤਾਂ ਫਿਰ ਮੈਂ ਕਿਹਾ, ਮੈਂ ਬੁੱਗਾ ਰੋਟੀ ਖਾ ਕੇ ਜਾਈ, ਮੈਂ ਤੂੰ ਬੈਠ, ਅਸੀਂ ਰੋਟੀ ਲਾ ਲਈਏ। ਨਹੀਂ ਮਾਮੀ ਕਹਿੰਦਾ ਰੋਟੀ ਨਹੀਂ ਮੈਂ ਖਾਣੀ, ਰੋਟੀ ਤਾਂ ਕਹਿੰਦਾ 8:30 ਖਾਂਦੇ ਆ, ਕਹਿੰਦਾ ਸੀ ਕਵੇਲੇ ਖਾਂਦੇ, ਹੁਣ ਚਾਹ ਪੀ ਲਈ ਕਹਿੰਦਾ।
ਹੂੰ ਹਾਂ ਜੇ ਰੋਟੀ ਲੇਟ ਖਾਈ, ਦੋ ਦੋ ਰੋਟੀਆਂ ਖਾ ਗਈ, ਨਹੀਂ ਮੈਂ ਇੱਕ ਖਾਂਦੀ।
ਹੈਂ?
ਦੋ ਰੋਟੀਆਂ ਖਾ ਗਈ, ਇੰਨੀ ਭੁੱਖ ਲੱਗ ਰਹੀ ਤੀ, ਨਹੀਂ ਮੈਂ ਇੱਕ ਖਾਂਦੀ ਮੱਕੀ ਦੀ।
ਪਰ ਉਹ ਬੈਠਣਾ ਪਿਆ, ਹੁਣ ਹੈ ਹੀ ਨਹੀਂ ਕੋਈ ਬੈਠਣ ਵਾਲਾ।
ਨਾ ਫਿਰ ਬੈਠਣਾ ਪੈਂਦਾ ਹੈ।
ਹੋਰ।
ਚੱਲ ਰੋਟੀ ਤਾਂ ਫੇਰ ਵੀ ਨਿਬੜ ਗਈ।
ਹਾਂ ਚੱਲ।
ਹਾਂ, ਨਿਬੜ ਗਈ ਰੋਟੀ ਤਾਂ।
ਦੇਖੀ ਪਰਾਂ ਹੋ ਜਾ।
ਚਲੋ ਜੀ, ਹੁਣ ਬਾਕੀ ਤੁਹਾਨੂੰ ਅਗਲਾ ਕੰਮ ਦਿਖਾਉਂਦੇ ਆ ਸਵੇਰ ਨੂੰ।
ਸਾਗ ਦਾ।
ਲਓ ਜੀ, ਹੁਣ ਸਾਰਾ ਕੰਮ ਕਾਰ ਨਿਬੇੜ ਕੇ ਆਪਾਂ ਬੈਠ ਗਏ। ਬਸ ਬੈਠਣਾ ਵੀ ਕੀ, ਹੁਣ ਪੈਣਾ ਹੀ ਹੈ, 9 ਦਾ ਟਾਈਮ ਹੋ ਗਿਆ। ਸਬਜ਼ੀ ਸੁਬਜੀ ਤਾਂ ਬੀਬੀ ਆਂਦੇ ਹੋਏ ਲੈ ਕੇ ਆਏ ਸੀਗੇ ਵੀ ਜਦ ਆਪਣੀ ਭੈਣ ਕੋਲ ਤੋਂ ਆਏ ਆ, ਕਾਫੀ ਲੇਟ ਹੋ ਗਏ ਤੇ ਉਹ ਆਉਣ ਵੇਲੇ ਤਿੰਨ ਚਾਰ ਰਿਸ਼ਤੇਦਾਰੀਆਂ 'ਚ ਜਾ ਕੇ ਆਏ। ਮਤਲਬ ਬੀਬੀ ਦੀਆਂ ਦੋ ਤਿੰਨ ਦੋ ਭੈਣਾਂ ਜਿਹੜੀਆਂ ਉੱਧਰ ਹੀ ਵਿਆਹੀਆਂ ਹੋਈਆਂ ਨੇ ਆਕੜ ਆਕੜੀ ਵੱਲ, ਤੇ ਬਾਕੀ ਹੋਰ ਵੀ ਆ ਉੱਧਰ ਬੀਬੀ ਦੀ ਨਣਦ ਜਿਵੇਂ ਹਨਾ, ਸਾਰੀਆਂ ਅੱਧੀਆਂ ਰਿਸ਼ਤੇਦਾਰੀਆਂ ਉੱਧਰ ਆ। ਤਾਂ ਬੀਬੀ ਉੱਧਰ ਦੋ ਚਾਰ ਰਿਸ਼ਤੇਦਾਰੀਆਂ 'ਚ ਆਪਣੀਆਂ 'ਚ ਮਿਲ ਕੇ ਆਈ ਸੀਗੀ, ਤਾਂ ਕਰਕੇ ਬੀਬੀ ਲੇਟ ਹੋ ਗਈ। ਫਿਰ ਜੇ ਗੱਲਾਂ ਬਾਤਾਂ ਮਾਰਨ ਲੱਗ ਜਾਂਦੇ ਆ ਭੈਣ ਭਾਈ ਇਕੱਠੇ ਹੋ ਕੇ ਬੈਠ ਕੇ, ਫਿਰ ਟਾਈਮ ਲੱਗ ਜਾਂਦਾ ਹੈ। ਫਿਰ ਸਬਜ਼ੀ ਆਂਦੇ ਹੋਏ ਲਿਆਏ ਆ ਤੇ ਬੀਬੀ ਹੁਣ ਆ ਕੇ ਰੋਟੀ ਖਾਣੇ ਤੋਂ ਬਾਅਦ ਫਿਰ ਉਹ ਚੀਰੀ ਹੈ। ਚੀਰਨੇ ਤੋਂ ਬਾਅਦ ਫਿਰ ਅਸੀਂ ਲੱਗ ਗਏ ਜਿਹੜੀਆਂ ਪਾਲਕ ਰੋਡ ਲਚਕਾਣੀ ਵਾਲਿਆਂ ਦੀਆਂ ਵੀਡੀਓਜ਼, ਨਵੀਂ ਵੀਡੀਓ ਆਈ ਆ ਉਹਨਾਂ ਦੀ, ਉਹ ਦੇਖਣ ਲੱਗ ਗਏ ਸੀਗੇ, ਜੋ ਕਿ ਮਤਲਬ ਜਿਹੜੇ ਦੇਖਦੇ ਹੀ ਹੋਣੇ ਕਿਉਂਕਿ ਉਹਨਾਂ ਦਾ ਚੈਨਲ ਕਾਫੀ ਉਹ ਆ, ਵੱਡੇ ਲੈਵਲ 'ਤੇ ਉਹਨਾਂ ਦਾ ਸਾਰਾ ਕੰਮ, ਤੇ ਤੁਸੀਂ ਵੀ ਸਾਰੇ ਦੇਖਦੇ ਹੀ ਹੋਣੇ ਉਹਨਾਂ ਦੀ ਵੀਡੀਓਜ਼। ਤੇ ਨਵੀਂ ਆਈ ਸੀਗੀ ਤਾਂ ਕਰਕੇ ਅੱਗੇ ਅਸੀਂ ਮਤਲਬ ਘੱਟ ਹੀ ਦੇਖਦੇ ਹਾਂ, ਅੱਗੇ ਨਹੀਂ ਦੇਖਿਆ। ਮਤਲਬ ਇਹ ਵੀਡੀਓ ਜਿਹੜੀ ਆ ਵਾਇਰਲ ਹੋ ਰਹੀ ਸੀਗੀ, ਤਾਂ ਕਰਕੇ ਇਹ ਅਸੀਂ ਉਹਨਾਂ ਦੀ ਵੀਡੀਓ ਦੇਖੀ ਆ। ਤੇ ਬਸ ਅੱਜ ਦਾ ਵਲੌਗ ਸਾਡਾ ਇੱਥੇ ਤੱਕ ਸੀਗਾ। ਉਮੀਦ ਹੈ ਵੀ ਤੁਹਾਨੂੰ ਜ਼ਰੂਰ ਪਸੰਦ ਆਊਗਾ। ਪਰ ਅੱਜ ਨਾ ਜਿਹੜੀ ਹੁਣ ਮਤਲਬ ਅਸੀਂ ਪਹਿਲਾਂ ਮੈਂ ਉਹ ਤਾਂ ਨਹੀਂ ਕਦੇ ਉਹਨਾਂ ਦੀ ਵੀਡੀਓਜ਼ ਦੇਖਦੀ ਹੈ ਨਾ, ਪਰ ਅੱਜ ਉਹਨਾਂ ਦੀ ਵੀਡੀਓ ਦੇਖ ਕੇ ਜਿਹੜੀ ਇੰਸਟਾਗ੍ਰਾਮ 'ਤੇ ਵੀ ਉਹਨਾਂ ਦੇ ਇੰਸਟਾਗ੍ਰਾਮ 'ਤੇ ਵੀ ਪਾਈ ਹੋਈ ਆ ਹੈ ਨਾ, ਜਿਹੜੀ ਵੀਡੀਓ ਦੇ ਸੰਬੰਧਿਤ ਜੋ ਵੀ ਹੈ ਤੁਸੀਂ ਦੇਖਿਆ ਹੀ ਹੋਣਾ। ਆਪਾਂ ਕਿਸੇ ਬਾਰੇ ਕੁਛ ਨਹੀਂ ਕਹਿ ਸਕਦੇ। ਇਹ ਨਹੀਂ ਕਿ ਆਪਾਂ ਡਰਦੇ ਨਹੀਂ ਬੋਲਦੇ, ਕਿਉਂਕਿ ਹੈ ਨਾ ਸਾਰੇ ਬੋਲਣਾ ਕੀ ਆ, ਇਹ ਪਤਾ ਨਹੀਂ ਦੁਨੀਆ 'ਚ ਕੰਮ ਕਿੰਨੇ ਹੁੰਦੇ ਆ ਨਾ, ਕੋਈ ਲੁੱਕ ਕੇ ਹੁੰਦੇ ਆ, ਕੋਈ ਸਾਹਮਣੇ ਕਰਦਾ, ਕੋਈ ਲੁੱਕ ਕੇ ਕਰਦਾ, ਜ਼ਿਆਦਾਤਰ ਤਾਂ ਲੁਕੋ ਕੇ ਹੀ ਕਰਦੇ ਨੇ। ਤੇ ਆਪਾਂ ਕਿਸੇ ਨੂੰ ਕੀ ਕਹਿ ਸਕਦੇ ਹਾਂ ਹੈ ਨਾ, ਕਿਉਂਕਿ ਸਾਰਿਆਂ ਦੀ ਆਪਣੀ ਆਪਣੀ ਕਿਸੇ ਦੀ ਜਿਹੜੀ ਅੱਜ ਕੱਲ੍ਹ ਦੀ ਸੋਚ ਹੈ ਦੁਨੀਆ ਦੀ, ਮਤਲਬ ਕਿਸੇ ਦੀ ਕਿਸੇ ਪਾਸਿਓਂ ਖਰਾਬ ਆ, ਕੋਈ ਕਿਸੇ ਪਾਸੇ ਮਾੜਾ ਹੈ, ਕੋਈ ਕਿਸੇ ਪਾਸੇ ਮਾੜਾ, ਯਾਨੀ ਕਿ ਜਿਹੜਾ ਹਰ ਇੱਕ ਦੁਨੀਆ 'ਚ ਹਰ ਇੱਕ ਇਨਸਾਨ ਆ ਨਾ, ਕਿਧਰੇ ਨਾ ਕਿਧਰੋਂ ਉਹ ਮਾੜਾ ਹੀ ਹੈ। ਅੱਜ ਕੱਲ੍ਹ ਦਾ ਕੋਈ ਇਨਸਾਨ ਮਤਲਬ ਵੀ ਚੰਗੀ ਤਰ੍ਹਾਂ ਉਹ ਨਹੀਂ ਹੈਗਾ ਵੀ ਜਿਹਨੂੰ ਕਹਿ ਸਕਦੇ ਆ ਰੱਬ ਰੂਪੀ ਬੰਦਾ ਕੋਈ ਹੈ ਹੀ ਨਹੀਂ। ਮੈਨੂੰ ਲੱਗਦਾ, ਜਿੱਥੇ ਤੱਕ ਲੱਗਦਾ, ਸਾਰਿਆਂ 'ਚ ਕੋਈ ਨਾ ਕੋਈ ਫੈਟ ਜ਼ਰੂਰ ਆ, ਕੋਈ ਨਾ ਕੋਈ ਬੁਰਾਈ ਹਰ ਇੱਕ ਇਨਸਾਨ 'ਚ ਜ਼ਰੂਰ ਛੁਪੀ ਹੈ। ਕੋਈ ਕਿਧਰੇ ਨੂੰ ਬੁਰਾ ਹੈ, ਕੋਈ ਕਿਧਰੇ ਨੂੰ ਬੁਰਾ ਹੈ, ਕੋਈ ਇਨਸਾਨ ਚੰਗਾ ਨਹੀਂ ਹੈਗਾ। ਆਪਾਂ ਜਿਹੜੇ ਚਾਹੇ ਮੈਂ ਚਾਹੇ ਕੋਈ ਵੀ ਆ ਨਾ, ਕੋਈ ਨਾ ਕੋਈ ਬੁਰਾਈ ਉਹਨਾਂ 'ਚ ਛਿਪੀ ਹੁੰਦੀ ਆ।
ਤੇ ਬਸ ਆਪਾਂ ਹੁਣ ਆਪਣੇ ਵਲੋਗ 'ਚ ਤਾਂ ਆਪਾਂ ਕਿਸੇ ਦੀ ਕੋਈ ਗੱਲ ਨਹੀਂ ਕਰਦੇ ਹਨਾ, ਕਿਉਂਕਿ ਫਿਰ ਛਿੜ ਜਾਂਦੀਆਂ, ਇੱਕ ਦੂਜੇ ਦੇ ਗੱਲਾਂ ਕੈਚ ਕਰਦੇ ਨੇ ਸਾਰੇ ਹਨਾ। ਆਪਾਂ ਕਿਸੇ ਬਾਰੇ ਨਹੀਂ ਗੱਲ ਕਰਦੇ, ਬਸ ਮੈਂ ਉਹਨਾਂ ਦੀ ਵੀਡੀਓ ਦੇਖ ਰਹੇ ਅਚਾਨਕ ਹੀ, ਅਸੀਂ ਕਦੇ ਨਹੀਂ ਦੇਖਦੇ ਹੈਗੇ, ਮਤਲਬ ਕਦੇ ਕਦੇ ਦੇਖਦੇ ਆ, ਉਹ ਵੀ ਜੇ ਕੋਈ ਸਾਹਮਣੇ ਆ ਜਾਂਦੀ ਹੈ ਤਾਂ ਦੇਖ ਲੈਂਦੇ ਆ, ਉਂਝ ਨਹੀਂ ਅਸੀਂ ਉਹਨਾਂ ਦਾ ਕਦੇ ਚੈਨਲ ਖੋਲ੍ਹਿਆ ਹੈਗਾ। ਪਿੱਛੇ ਜੇ ਮੈਂ ਗਈ ਸੀਗੀ ਹਨਾ, ਤੁਸੀਂ ਦੇਖਿਆ ਹੈ, ਮੈਂ ਮਾਸੀ ਉਹਨਾਂ ਨਾਲ ਗਈ ਸੀ, ਉਹਨਾਂ ਦਾ ਸਮਾਗਮ ਸੀਗਾ ਬਹੁਤ ਵੱਡਾ, ਕਾਫੀ ਵੱਡੇ ਵੱਡੇ ਵਲੋਗਰ ਆਏ ਸੀਗੇ ਉੱਥੇ ਵੀ, ਤੇ ਸਿੰਗਰ ਵੀ ਆਏ ਸੀਗੇ ਬਹੁਤ, ਤੇ ਬਾਕੀ ਬਹੁਤ ਵਧੀਆ ਸਮਾਗਮ ਸੀਗਾ। ਪਰ ਸੇਵਾ ਦੀ ਭਾਵਨਾ ਹੁੰਦੀ ਹੈ ਜਿਹੜੀ ਹੈ ਨਾ, ਕਿਸੇ ਕਿਸੇ 'ਚ ਹੁੰਦੀ ਹੈ ਵਧੀਆ। ਵਾਹਿਗੁਰੂ ਜੇ ਇੱਦਾਂ ਹੀ ਆਪਣੇ ਇੱਦਾਂ ਦੇ ਬੰਦੇ ਹੈ ਨਾ ਸੇਵਾ ਕਰਦੇ ਨੇ ਤਾਂ ਕਿ ਮਤਲਬ ਇੱਕ ਆਸ ਜਿਹੀ ਹੁੰਦੀ ਹੈ ਵੀ ਕੋਈ ਬੰਦਾ ਸੜਕਾਂ 'ਤੇ ਨਹੀਂ ਰੁਲੂਗਾ ਹੈ ਨਾ, ਵੀ ਚਲੋ ਇੱਦਾਂ ਦੇ ਥਾਂ ਥਾਂ ਜੇ ਹਰ ਕੋਈ ਚੰਗੀ ਭਾਵਨਾ ਨਾਲ ਸੇਵਾ ਕਰੇ। ਇੱਕ ਤਾਂ ਹੁੰਦਾ ਵੀ ਹੈ ਨਾ ਵੀ ਕੋਈ ਆਪਣੇ ਮਤਲਬ ਲਈ ਸੇਵਾ ਕਰਦਾ, ਪਰ ਨਹੀਂ, ਹਰ ਕੋਈ ਜਿਹੜਾ ਦਿਲ ਤੋਂ ਸੇਵਾ ਕਰਦਾ ਨਾ, ਬਹੁਤ ਬਹੁਤ ਵਧੀਆ। ਸਮਾਜ ਦੇ ਹਰ ਥਾਂ 'ਤੇ ਇਹੋ ਜਿਹੇ ਬੰਦੇ ਹੋਣੇ ਚਾਹੀਦੇ ਹੈ। ਆਪਣੇ ਲਈ ਤਾਂ ਬਹੁਤ ਜ਼ਿਆਦਾ ਵਧੀਆ ਨੇ, ਬਹੁਤ ਬਹੁਤ ਵਧੀਆ, ਆਪਾਂ ਕਿਸੇ ਨੂੰ ਮਾੜਾ ਨਹੀਂ ਕਹਿੰਦੇ। ਚਲੋ ਜੀ, ਹੁਣ ਆਪਾਂ ਇਹੋ ਜਿਹੀਆਂ ਗੱਲਾਂ ਨਹੀਂ ਕਰਦੇ, ਕਿਉਂਕਿ ਇਹੋ ਜਿਹੀਆਂ ਗੱਲਾਂ ਮੈਨੂੰ ਤਾਂ ਬਾਹਲੀਆਂ ਕਰਨੀਆਂ ਵੀ ਨਹੀਂ ਆਉਂਦੀਆਂ। ਤੇ ਆਪਾਂ ਹੁਣ ਮਿਲਦੇ ਹਾਂ। ਤੁਹਾਨੂੰ ਵਲੌਗ ਪਸੰਦ ਆਇਆ ਤਾਂ ਪਲੀਜ਼ ਜ਼ਰੂਰ ਲਾਈਕ ਕਰਿਓ, ਸ਼ੇਅਰ ਕਰਿਓ, ਕਮੈਂਟ ਕਰਿਓ ਸੋਹਣੇ ਸੋਹਣੇ। ਤੇ ਅੱਜ ਕੱਲ੍ਹ ਵੀਡੀਓ ਬਹੁਤ ਘੱਟ ਦੇਖ ਰਹੇ ਹੋ, ਪਲੀਜ਼ ਹਰ ਇੱਕ ਵੀਡੀਓ ਜ਼ਰੂਰ ਦੇਖਿਆ ਕਰੋ ਤੇ ਸਬਸਕ੍ਰਾਈਬ ਜ਼ਰੂਰ ਕਰਿਆ ਕਰੋ ਚੈਨਲ ਨੂੰ। ਤੇ ਹੁਣ ਮਿਲਦੇ ਆ ਤੁਹਾਨੂੰ ਆਪਣੇ ਅਗਲੇ ਵਧੀਆ ਜਿਹੇ ਵਲੌਗ 'ਚ।